ਕਾਰ ਨੂੰ ਸਟਾਰਟ ਕਰਦੇ ਹੀ ਹੋਇਆ ਜ਼ਬਰਦਸਤ ਧਮਾਕਾ, ਲੱਗੀ ਭਿਆਨਕ ਅੱਗ, ਮਚਿਆ ਇਲਾਕੇ ਦੇ ਵਿੱਚ ਹੜਕੰਪ। ਫਾਇਰ ਬ੍ਰਿਗੇਡ ਅਤੇ ਸਥਾਨਕ ਲੋਕਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਪਾਇਆ ਗਿਆ ਕਾਬੂ, ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ। ਜਾਣਕਾਰੀ ਮੁਤਾਬਕ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਟੈਕਸੀ ਸਟੈਂਡ ਦੇ ਉੱਪਰ ਅੱਜ ਇੱਕ ਵਿਅਕਤੀ ਦੇ ਵੱਲੋਂ ਜਦੋਂ ਆਪਣੀ ਕਾਰ ਨੂੰ ਸਟਾਰਟ ਕਰਨ ਲਈ ਸੈਲਫ ਮਾਰਿਆ ਗਿਆ ਤਾਂ ਅਚਾਨਕ ਉਸ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ ਅਤੇ ਧਮਾਕਾ ਹੋਣ ਤੋਂ ਬਾਅਦ ਪੂਰੀ ਕਾਰ ਨੂੰ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਅੱਗ ਭੜਕ ਗਈ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਵੀ ਦਿੱਤੀ ਗਈ ਅਤੇ ਇਸ ਦੇ ਨਾਲ ਹੀ ਸਮਾਜ ਸੇਵੀ ਸੰਸਥਾ ਸਹਾਰਾ ਜਨਸੇਵਾ ਨੂੰ ਵੀ ਇਸ ਘਟਨਾ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਸਹਾਰਾ ਵਰਕਰ ਵੱਲੋਂ ਆਪਣੀ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚਿਆ ਗਿਆ ਅਤੇ ਜ਼ਖਮੀ ਹਾਲਤ ਦੇ ਵਿੱਚ ਪਏ ਵਿਅਕਤੀ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜੋ ਕਿ ਬੁਰੀ ਤਰ੍ਹਾਂ ਅੱਗ ਦੀ ਲਪੇਟ ਦੇ ਵਿੱਚ ਆ ਕੇ ਝੁਲਸਿਆ ਦੱਸਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੇ ਵੱਲੋਂ ਸਵੇਰੇ ਆਪਣੀ ਕਾਰ ਟੈਕਸੀ ਸਟੈਂਡ ਦੇ ਉੱਪਰ ਲਿਜਾ ਕੇ ਖੜ੍ਹੀ ਕੀਤੀ ਗਈ ਅਤੇ ਜਾਣ ਦੇ ਲਈ ਜਦੋਂ ਇਸ ਨੂੰ ਸਟਾਰਟ ਕਰਨ ਲਈ ਸੈਲਫ ਮਾਰਿਆ ਤਾਂ ਅਚਾਨਕ ਧਮਾਕਾ ਹੋਇਆ ਅਤੇ ਅੱਗ ਲੱਗ ਗਈ।
ਭਰਾ।
ਵੀਰ ਜੀ, ਅੱਗ ਤੁਸੀਂ ਵਿੱਚ ਸੀਗੀ ਗੱਡੀ ਦੇ ਜਦੋਂ?
ਗੱਡੀ ਦੇ ਵਿੱਚ ਸੀਗਾ ਜੀ।
ਅੱਛਾ।
ਗੱਡੀ ਨੂੰ ਅੱਗ ਲੱਗ ਗਈ।
ਹਾਂ।
ਮੈਂ ਗੱਡੀ 'ਚ ਬਾਹਰ ਭੜ ਪੜਾਕਾ ਵੱਜਿਆ ਜਦੋਂ ਮੈਂ ਗੱਡੀ 'ਚ ਬਾਹਰ ਡਿੱਗ ਪਿਆ।
ਅੱਛਾ, ਬਲਾਸਟ ਵੀ ਹੋਇਆ ਕੋਈ?
ਬਲਾਸਟ ਵੀ ਹੋ ਗਿਆ।
ਅੱਛਾ।
ਮੈਨੂੰ ਨਹੀਂ ਪਤਾ ਲੱਗਿਆ, ਡੀਜ਼ਲ ਵਾਲੀ ਗੱਡੀ ਸੀਗੀ ਜੀ। ਮੈਨੂੰ ਅੱਗ ਲੱਗ ਗਈ। ਮੈਨੂੰ ਮੇਰੇ ਘਰ ਦੇ ਵੀ ਨਹੀਂ ਆ ਰਹੇ, ਪਤਾ ਨਹੀਂ ਕਿੱਥੇ ਆਈ ਜਾਂਦੇ ਕਿ ਨਹੀਂ ਆ ਰਹੇ।
ਹਾਂ।
ਮੱਚੀ ਜਾਂਦਾ ਮੈਂ।
ਹੂੰ ਦੀ ਗੱਡੀ ਤੁਹਾਡੀ ਗੱਡੀ ਦਾ ਆਪਦੀ ਸੀ
ਗੱਡੀ ਮੇਰੀ ਆਪਦੀ ਆਰਟੀਗਾ।
ਅੱਛਾ।
ਹਾਂਜੀ।
ਤੇ ਅੱਜ ਸਵੇਰੇ ਕੰਮ ਤੇ ਗਏ ਹੋ ਉਦੋਂ ਹਨਾ ਅੱਗ?
ਕੰਮ ਤੇ ਗਏ ਸੀ, ਮੈਂ ਸਟਾਰਟ ਕਰਨ ਲੱਗਿਆ ਬਲਾਸਟ ਹੋ ਗਈ।
ਅੱਛਾ।
ਪਤਾ ਨਹੀਂ ਕਿਵੇਂ ਅੱਗ ਲੱਗ ਗਈ, ਮੈਨੂੰ ਨਹੀਂ ਪਤਾ।
ਅੱਛਾ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਪਵਨ ਕੁਮਾਰ ਆ ਜੀ, ਪੰਮਾ।
ਕਿੱਥੇ ਰਹਿੰਦੇ ਹੋ ਸਰ?
ਪ੍ਰਤਾਪ ਨਾਲ ਇੱਕ ਡੀਚ।
ਅੱਛਾ, ਟੈਕਸੀ ਸਟੈਂਡ ਤੇ ਲੱਗੀ ਸੀ ਗੱਡੀ?
ਟੈਕਸੀ ਸਟੈਂਡ ਤੇ ਚਲਾਉਣਾ ਗੱਡੀ ਜੀ ਮੈਂ।
ਅੱਛਾ, ਕਿਹੜਾ ਟੈਕਸੀ ਸਟੈਂਡ?
ਅਮਰੀਕ ਸਿੰਘ ਰੋਡ ਤੇ।
ਅੰਮ੍ਰਿਤ।
ਹਾਂਜੀ।
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਥੋੜ੍ਹੀ ਦੇਰ ਪਹਿਲਾਂ ਸਾਨੂੰ ਫੋਨ ਆਇਆ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ ਹੈ, ਜਿੱਥੇ ਸੰਡੇ ਸੇਲ ਲੱਗਦੀ ਹੈ, ਉੱਥੇ ਇੱਕ ਕਾਰ ਨੂੰ ਅੱਗ ਲੱਗ ਗਈ। ਜਦ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਫਾਇਰ ਬ੍ਰਿਗੇਡ ਟੀਮ ਵੀ ਮੌਕੇ ਤੇ ਪਹੁੰਚੀ ਹੋਈ ਸੀ, ਜਿਹੜੀ ਕਿ ਕਾਰ ਨੂੰ ਅੱਗ ਬੁਝਾਉਣ ਤੇ ਲੱਗੀ ਹੋਈ ਸੀਗੀ। ਜਿਹੜਾ ਕਿ ਉਹਦਾ ਡਰਾਈਵਰ ਸੀਗਾ, ਲੋਕਾਂ ਵੱਲੋਂ ਬਾਹਰ ਕੱਢਿਆ ਗਿਆ ਤੇ ਉਹਨੂੰ ਜ਼ਖਮੀ ਹਾਲਾਤ ਵਿੱਚ ਸਿਵਲ ਹਸਪਤਾਲ ਲੈ ਕੇ ਆਏ ਆ। ਬਾਕੀ ਇਲਾਜ ਚੱਲ ਰਿਹਾ ਗਾ। ਪਵਨ ਕੁਮਾਰ ਨਾਮ ਆ, ਚਾਲੀ ਕੁ ਸਾਲ ਦੀ ਉਮਰ ਆ। ਬਾਕੀ ਟ੍ਰੀਟਮੈਂਟ ਚੱਲ ਰਿਹਾ ਸਰ ਉਹਦਾ ਜੀ।
ਅੱਗ ਕਿੰਨੀ ਸੀ ਤੁਸੀਂ ਮੌਕੇ ਤੇ, ਕਿਸ ਤਰ੍ਹਾਂ ਅੱਗ?
ਹਾਲਾਤ?
ਹਾਲਾਤ ਜਦੋਂ ਮੌਕੇ ਤੇ ਗਏ ਆ, ਉਦੋਂ ਅੱਗ ਲੱਗੀ ਹੋਈ ਸੀ ਸਰ। ਇਹਨੂੰ ਲੋਕਾਂ ਨੇ ਬਾਹਰ ਕੱਢ ਲਿਆ ਸੀਗਾ, ਬਾਕੀ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ। ਇਹਦੇ ਦੱਸਣ ਮੁਤਾਬਕ ਇਹ ਕਹਿੰਦਾ ਇੰਜਨ ਦੇ ਕੋਲੋਂ ਧੂੰਆਂ ਨਿਕਲਿਆ, ਉਸੇ ਕਰਕੇ ਕਾਰ ਬੁਰੀ ਤਰ੍ਹਾਂ ਹੌਲੀ ਹੌਲੀ ਅੱਗ ਤੇਜ਼ ਹੋ ਗਈ ਜੀ। ਤੇ ਆਰਟੀਕਾ ਕਾਰ ਸੀ ਸਰ, ਆਰਟੀਕਾ ਜੀ।
ਟੈਕਸੀ ਸਟੈਂਡ ਤੇ ਖੜੇ?
ਇਹ ਟੈਕਸੀ ਸਟੈਂਡ ਹੈ ਉੱਥੇ ਜੀ, ਅਮਰੀਕ ਸਿੰਘ road, Sunday sale Sunday sale market ਕੋਲ ਜੀ।
ਹੋਰ ਵੀ ਲੋਕ ਮੌਜੂਦ ਸੀ ਉੱਥੇ ਟੈਕਸੀ ਵਾਲੇ ਕੋਈ?
ਨਹੀਂ ਸਰ, ਹੋਰ ਤਾਂ ਫਿਲਹਾਲ ਕੋਈ ਦੇਖਿਆ ਨਹੀਂ ਸਰ।
ਡਾਕਟਰ ਵਿਕਾਸ।
ਇੱਕ ਕੋਈ ਬਰਨ ਵਾਲਾ ਕੇਸ ਆਇਆ
ਹਾਂਜੀ ਹਾਂਜੀ ਬਰਨ ਦਾ ਕੇਸ ਹੈ।
ਕੀ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲੇ ਤਾਂ ਜੀ ਹਾਲਾਤ ਅੰਡਰ ਆਬਜ਼ਰਵੇਸ਼ਨ ਹੀ ਹੈਗੇ ਆ।
ਹੂੰ।
ਉਹਦੇ ਗਲੇ ਵਗੈਰਾ ਤੇ ਵੀ ਬਰਨ ਲੱਗ ਰਿਹਾ।
ਹਾਂ।
ਘਰਦਿਆਂ ਨੂੰ ਇਤਲਾਹ ਕੀਤੀ ਹੈ।
ਜੀ।
ਹਾਲੇ ਫਲੂਇਡ ਵਗੈਰਾ ਲਾ ਕੇ ਆਪਾਂ ਸਟੇਬਲ ਕਰ ਰਹੇ ਹਾਂ।
ਹੂੰ।
ਅੱਗੇ ਦੇਖਦੇ ਹਾਂ, ਆਪਾਂ ਤੁਹਾਨੂੰ ਦੱਸ।
ਲੈ ਕੇ ਕਿੱਥੋਂ ਆਏ?